ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਆ ਜਿਹੜੀ ਹਿੰਦ ਹਕੂਮਤ ਵੱਲ ਉਹ ਭਾਈ ਰਾਜੋਆਣੇ ਨੂੰ ਜਿਹੜਾ ਉਹ ਫਾਂਸੀ ਦਾ ਲਾਉਣ ਜਿਹੜੀ ਉਹ ਜਾ ਰਹੀ ਆ ਤੇ ਸੁਪਰੀਮ ਕੋਰਟ ਵੱਲੋਂ ਆਰਡਰ ਹੋਇਆ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਜਲਦ ਤੋਂ ਜਲਦੀ ਜਿਹੜਾ ਫੈਸਲਾ ਲੈ ਕੇ ਇਹਦਾ ਜਿਹੜਾ ਕੇਸ ਉਹ ਕਿਸੇ ਨੂੰ ਪਾਸੇ ਲਾਇਆ ਜਾਵੇ ਜਿਹੜਾ ਪਿਛਲੇ 30 ਸਾਲ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਉਹ ਫਾਂਸੀ ਵਾਲੀ ਚੱਕੀ ਦੇ ਵਿੱਚ ਬੰਦ ਵਾ ਤੇ ਅਸੀਂ ਸਮਝਦੇ ਹਾਂ ਕਿ ਭਈ ਇਹ ਜਿਹੜਾ ਕੇਸ ਵੀ ਆ ਜਿਸ ਤਰੀਕੇ ਦੇ ਨਾਲ ਅਯੋਧਿਆ ਦੇ ਕੇਸ ਨੂੰ ਸੁਪਰੀਮ ਕੋਰਟ ਨੇ ਡਿਸਕਸ ਕੀਤਾ ਕਿਉਂਕਿ ਉਹੜਾ ਭਾਵਨਾਵਾਂ ਨਾਲ ਜੋੜ ਕੇ ਉਹ ਫੈਸਲਾ ਕੀਤਾ ਗਿਆ ਆ ਤੇ ਉੱਥੇ ਕੋਈ ਵੀ ਪ੍ਰੂਫ ਜਿਹੜਾ ਆ ਉਹ ਨਹੀਂ ਸੀਗਾ ਤੇ ਬਹੁਤ ਗਿਣਤੀ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਫੈਸਲਾ ਕੀਤਾ ਗਿਆ ਸੀਗਾ ਤੇ ਅਸੀਂ ਸਮਝਦੇ ਹਾਂ ਵੀ ਭਾਈ ਬਲਵੰਤ ਸਿੰਘ ਰਾਜਵਾਨ ਦਾ ਕੇਸ ਜਿਹੜਾ ਆ ਉਹ ਵੀ ਭਾਵਨਾਵਾਂ ਨੂੰ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਵਿਚਾਰਨਾ ਚਾਹੀਦਾ ਆ ਤੇ ਫਾਂਸੀ ਤੁਰੰਤ ਰੱਦ ਕਰਕੇ ਕੇਂਦਰ ਸਰਕਾਰ ਭਾਈ ਰਾਜੋਵਾਨੇ ਦੀ ਜਿਹੜੀ ਫਾਂਸੀ ਨੂੰ ਉਹ ਉਮਰ ਕੈਦ ਵਿੱਚ ਤਬਦੀਲ ਕਰੇ ਤੇ ਭਾਈ ਰਾਜੋਵਾਨੇ ਦੀ ਜਿਹੜੀ ਉਹ ਉਹ ਉਮਰ ਕੈਦ ਦੇ ਵਿੱਚ ਉਹਨਾਂ ਦੀ ਜਿਹੜੀ ਕੈਦ ਬਹਾਲ ਕੀਤੀ ਜਾਵੇ ਤੇ ਉਹ ਆਲਰੇਡੀ ਜਿਹੜਾ ਆ ਉਹ ਉਮਰਕੈਦ ਤੋਂ ਵੀ ਵੱਧ ਜਿਹੜੀ ਸਜ਼ਾ ਭੁੱਜ ਚੁੱਕੇ ਆ ਤੇ ਕੇਂਦਰ ਸਰਕਾਰ ਉਹਨਾਂ ਨੂੰ ਤੁਰੰਤ ਜਿਹੜੀ ਆ ਰਿਹਾ ਕਰੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲ ਤਲ ਅੰਮ੍ਰਿਤਸਰ ਪੰਜਾਬ ਭਰ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਜਿਹੜਾ ਆ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹੜਾ ਅਜਦਾ ਮੰਗ ਪੱਤਰ ਜਿਹੜਾ ਆ ਉਹ ਦਿੱਤਾ ਜਾ ਰਿਹਾ ਤੇ ਸਾਡੀ ਜ਼ਿਲ੍ਹਾ ਜਥੇਬੰਦੀ ਵੱਲੋਂ ਅੱਜ ਡੀਸੀ ਹਿੜਪੁਰ ਨੂੰ ਇਹੜਾ ਜਾਦ ਪੱਤਰ ਜਿਹੜਾ ਆ ਉਹ ਸੰਪੇਜਿਆ ਜਾਵੇਗਾ ਹਾਂਜੀ ਇਲੈਕਸ਼ਨ ਦੇ ਲਈ ਤਾਂ ਬਹੁਤ ਮੁੱਦਾ ਉੱਠਦਾ ਪਰ ਉਸ ਤੋਂ ਬਾਅਦ ਸਰਕਾਰ ਜਦੋਂ ਬਣ ਜਾਂਦੀ ਵੀ ਸਾਰੇ ਭੁੱਲ ਜਾਂਦੇ ਆ ਦੇਖੋ ਜਿਹੜੀ ਬਹੁ ਗਣਤੀ ਆ ਉਹਦੇ ਉਹਦੀਆਂ ਤਾਂ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਗੁਜਰਾਤ ਦੇ ਵਿੱਚ ਬੀਬੀ ਬਿਲਕੁਸਵਾਨੋ ਦੇ ਨਾਲ ਰੇਪ ਹੁੰਦਾ ਉਹਦੇ ਪਰਿਵਾਰ ਦੇ ਦਾ ਕਤਲੇਆਮ ਕੀਤਾ ਜਾਂਦਾ ਉਹ ਹਿੰਦੂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉੱਥੇ ਉਹਨਾਂ ਨੂੰ ਰਿਹਾਆ ਕਰ ਦਿੱਤਾ ਜਾਂਦਾ ਆ ਜਿਹੜੇ ਰਜੀਵ ਗਾਂਧੀ ਦੇ ਕਾਤਲ ਸੀਗੇ ਉੱਥੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਵੀ ਰਿਹਾਆ ਕਰ ਦਿੱਤਾ ਜਾਂਦਾ ਲੇਕਿਨ ਸਿੱਖਾਂ ਦੇ ਨਾਲ ਆ 10 ਅਕਤੂਬਰ ਪਰਸੋ ਚੌਥ ਜੋ ਨੰਕੇ ਗਈ ਆ 10 ਅਕਤੂਬਰ 1947 ਨੂੰ ਇੱਕ ਸਰਕੂਲੇਸ਼ਨ ਕੱਢਿਆ ਗਿਆ ਸੀਗਾ ਵੀ ਸਿੱਖ ਜਿਹੜੇ ਆ ਉਹ ਜਰਾਈਪੇਸ਼ਾ ਕੌਮ ਆ ਸ਼ਾਂਤੀ ਪਸੰਦ ਹਿੰਦੂਆਂ ਨੂੰ ਇਹਨਾਂ ਤੋਂ ਖਤਰਾ ਆ ਉਹden ਜਾਂਦਾ ਆ ਅੱਜ ਦਾ ਜਨ ਆਉਂਦਾ ਆ ਸਿੱਖਾਂ ਦੀ ਲਗਾਤਾਰ ਜਿਹੜੀ ਇਸ ਦੇਸ਼ ਦੇ ਅੰਦਰ ਨਸਲਕੁਸ਼ੀ ਹੋ ਰਹੀ ਆ ਜਿੱਥੇ ਇਸ ਦੇਸ਼ ਦੇ ਅੰਦਰ ਨਸਲਕੁਸ਼ੀ ਹੋ ਰਹੀ ਸੀ ਉੱਥੇ ਮੋਦੀ ਹਕੂਮਤ ਨੇ ਇੱਕ ਨਵਾਂ ਜਿਹੜਾ ਆ ਜਿਹੜਾ ਪੈਂਤੜਾ ਜਿਹੜਾ ਵਰਤਿਆ ਆ ਜਿਹੜਾ ਗੁਸਕੇ ਮਾਰੋਂਗੇ ਇਹ ਕਹਿ ਰਹੇ ਆ ਉਦੇ ਤਹਿਤ ਭਾਈ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ ਭਾਈ ਅਵਤਾਰ ਸਿੰਘ ਖੰਡਾ ਜੀ ਨੂੰ ਮਾਰਿਆ ਗਿਆ ਇੰਗਲੈਂਡ ਦੇ ਵਿੱਚ ਇਸੇ ਤਰੀਕੇ ਦੇ ਨਾਲ ਭਾਈ ਪਰਮਜੀਤ ਸਿੰਘ ਪੰਜ ਬੜਜੀ ਨੂੰ ਮਾਰਿਆ ਗਿਆ ਪਾਕਿਸਤਾਨ ਦੇ ਵਿੱਚ ਦੀਪ ਸਿੱਧੂ ਹੁਣਾਂ ਨੂੰ ਮਾਰਿਆ ਗਿਆ ਜਿਹੜਾ ਆ ਉਹ ਹਰਿਆਣਾ ਦੇ ਵਿੱਚ ਤੇ ਸਿੱਧੂ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਕਤਲ ਕੀਤਾ ਗਿਆ ਇਹ ਸਾਰੀ ਜਿਹੜੀ ਪਾਲਿਸੀ ਕੇਂਦਰ ਹਕੂਮਤ ਦੀ ਆ ਉਹ ਸਿੱਖਾਂ ਦੀ ਜਿਹੜੀ ਲਗਾਤਾਰ ਜਿਹੜੀ ਨਸਲ ਕੁਸ਼ੀ ਹੋ ਰਹੀ ਆ ਉਹਦਾ ਹੀ ਇਹ ਹਿੱਸਾ ਆ ਹਕੂਮਤ ਜਿਹੜੀ ਆ ਕਿਸੇ ਵੀ ਢਾਂਗ ਦੇ ਨਾਲ ਸਿੱਖਾਂ ਨੂੰ ਕਿਤੇ ਵੀ ਰਿਲੀਫ ਨਹੀਂ ਦੇ ਰਹੀ ਔਰ ਲਗਾਤਾਰ ਹਰ ਪੱਦਰ ਦੇ ਉੱਤੇ ਔਰ ਤੁਸੀਂ ਪਿਛਲੇ ਦਿਨੀ ਜਿਹੜਾ ਦੇਖਿਆ ਹੋਣਾ ਜਿਹੜੀ ਹੜਾਂ ਦੀ ਜਿਹੜੀ ਸਥਿਤੀ ਸੀਗੀ ਹੜਾਂ ਦੀ ਸਥਿਤੀ ਵੀ ਉਹ ਆਮ ਸਥਿਤੀ ਨਹੀਂ ਹੈਗੀ ਉਹ ਵੀ ਬੜੀ ਸਾਜ਼ਿਸ਼ੀ ਢਾਂਗ ਦੇ ਨਾਲ ਪੰਜਾਬ ਨੂੰ ਉਜਾੜਨ ਦੇ ਲਈ ਤੁਸੀਂ ਉਹ ਦੇਖਿਆ ਹੋਣਾ ਜਿਹੜਾ ਆਪਰੇਸ਼ਨ ਸੰਧੂਰ ਦਾ ਜਿਹੜਾ ਉੱਥੇ ਜਰਨਲ ਜਿਹੜਾ ਸੀਗਾ ਢਿੱਲੋਂ ਉਹਦੀ 2 ਮਹੀਨੇ ਪਹਿਲਾਂ ਜਿਹੜੀ ਇੱਕ ਆਈ ਸੀਗੀ ਇੰਟਰਵਿਊ ਵੀ ਬਈ ਪਾਕਿਸਤਾਨ ਨੂੰ ਕਹਿੰਦਾ ਕੀ ਕਹਿੰਦਾ ਹੁਣ ਅਸੀਂ ਲੜਾਈ ਕਹਿੰਦਾ ਕਰਨੀ ਉਹ ਤਾਂ ਪਾਣੀ ਦੇ ਨਾਲ ਹੀ ਰੋੜ ਦਿਆਂਗੇ ਉਸੇ ਤਰ੍ਹਾਂ ਤੇ ਜਿਹੜੀ ਆ ਹਕੂਮਤ ਨੇ ਜਿੱਥੇ ਪਾਕਿਸਤਾਨ ਨੂੰ ਨਿਸ਼ਾਨਾ ਬਣਾ ਕੇ ਇਹ ਜਿਹੜੀ ਹਰਦ ਸਥਿਤੀ ਲਿਆਂਦੀ ਗਈ ਸੀ ਉੱਥੇ ਇਹਦੇ ਨਾਲ ਪੰਜਾਬ ਨੂੰ ਸਿੱਖਾਂ ਨੂੰ ਉਜਾੜਨ ਦੇ ਲਈ ਵੀ ਉਹ ਨੀਤੀ ਜਿਹੜੀ ਆ ਉਹ ਨਾਲੇ ਬਰਾਬਰੇ ਲਿਆਂਦੀ ਗਈ ਆ ਪਰ ਦੇਖਿਆ ਜਿੱਥੇ ਇਲੈਕਸ਼ਨ ਪੰਜਾਬ ਚ ਪਹਿਲਾਂ ਉਹਨੂੰ ਗੱਲ ਚੱਲਦੀ ਸੀ ਮੰਗ ਪੱਤਰ ਦਿੱਤੇ ਗਏ ਆ ਨਾਲ ਹੀ ਸਰਕਾਰ ਆਪਨੇ ਕਿਹਾ ਹੀ ਹਾਂਜੀ ਜਦੋਂ ਸਰਕਾਰ ਬਣ ਗਈ ਅਸੀਂ ਕਰਾਂਗੇ ਦਿੱਲੀ ਦੀ ਸਰਦੀ ਸਰਕਾਰ ਆ ਰਾਜਵਾਲੀ ਰਿਹਾਇਨ ਲੱਗੇ ਹੀ ਕਰਾਂਗੇ ਪਰ ਦੇਖਿਓ ਪੋਲਿਟਿਕਲ ਸਟੰਟ ਰਹਿ ਗਿਆ ਜਦ ਜਦ ਕਿ ਉਹਨਾਂ ਸ਼ਜਾ ਵਧ ਤੋਂ ਵਧ ਹੋ ਚੁੱਕੀ ਨੇ ਦੇਖੋ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ ਆਮ ਆਦਮੀ ਪਾਰਟੀ ਵੀ ਜਿਹੜੀ ਆ ਉਹ ਹੰਦਿਤਵਾਦੀ ਪਾਰਟੀ ਆ ਪਿਛਲੇ ਸਮੇਂ ਦੌਰਾਨ ਤੁਸੀਂ ਦਿੱਲੀ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ ਉਹ ਘੱਟ ਗਿਣਤੀਆਂ ਦੇ ਖਿਲਾਫ ਦੰਗੇ ਹੋਏ ਸੀਗੇ ਤੇ ਅੱਜ ਵੀ ਘੱਟ ਗਿਣਤੀਆਂ ਦੇ ਆਗੂਆਂ ਨੂੰ ਉਹ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਸੁਟਿਆ ਹੋਇਆ ਆ ਤੇ ਉਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਰਿਹਾਈ ਨਹੀਂ ਹੋ ਰਹੀ ਇਸ ਦੇਸ਼ ਦੇ ਅੰਦਰ ਐਸਸੀ ਐਸਟੀ ਓਬੀਸਟੇ ਮਿਨੋਰਟੀ ਦੇ ਜਿਹੜੇ ਅਧਿਕਾਰਵਾਹ ਨੂੰ ਲਗਾਤਾਰ ਕੁਚਲਿਆ ਜਾ ਰਿਹਾ ਆ ਤੇ ਤੁਸੀਂ ਦੇਖਿਆ ਹੋਣਾ ਇੱਕ ਆਈਪੀਐਸ ਅਧਿਕਾਰੀ ਨੂੰ ਇੱਕ ਇਹੋ ਚ ਅਧਿਕਾਰੀ ਨੂੰ ਅ ਅੱਜ ਸੂਸਾਇਟ ਕਰਨ ਲਈ ਜਿਹੜਾ ਮਜਬੂਤ ਕਰਤਾ ਇੱਕ ਦਲਤ ਜਿਹੜਾ ਪੁਲਿਸ ਅਧਿਕਾਰੀ ਆ ਹਾਂਜੀ ਤੇ ਥੱਲੇਡੇ ਲੈਵਲ ਤੇ ਤੁਸੀਂ ਸੋਚ ਸਕਦੇ ਆ ਕਿ ਬਈ ਇਸ ਦੇਸ਼ ਦੇ ਅੰਦਰ ਜਿਹੜੀ ਸਥਿਤੀ ਜਿਹੜੀ ਆ ਕਿੰਨੀ ਭਿਆਨਕ ਹੋਊਗੀ ਇਸ ਕਰਕੇ ਜਿਹੜੀ ਇਹ ਸਥਿਤੀ ਆ ਇਹ ਜਿੰਨੀ ਦੇਰ ਤੱਕ ਸਾਡੇ ਐਸਸੀ ਐਸਟੀ ਓਬੀਸ ਤੇ ਮਿਨੋਰਟੀ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਇਸ ਹਿੰਦੂਤਵਾ ਦੇ ਖਿਲਾਫ ਆਪਣਾ ਜਿਹੜਾ ਬੀੜਾ ਨਹੀਂ ਚੁੱਕਦੇ ਉਹਨਾਂ ਤੇ ਇੱਕ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਣਾ